ਸਮੇਂ ਦੀਆਂ ਬਾਤਾਂ।
ਹੈਲੋ, ਲੈ ਵੀ ਛੋਟੇ ਭਾਈ, ਜਾਣਕਾਰੀ 'ਚ ਵਾਧਾ ਕਰ ਦਈਏ, ਅੱਜ ਮਹਿਤਪੁਰ ਅਲੱਦਣੀ ਦੇ
ਬੱਲੇ ਬੱਲੇ ਹੋਈ ਪਈ ਹੈ ਕਿ ਕੁਸ਼ਤੀ ਤੇ ਨੋਟ ਵੀ ਵਰਨੇ ਸ਼ੁਰੂ ਹੋ ਗਏ।
ਦੁਨੀਆ ਤੇ ਸਭ ਤੋਂ ਵੱਡਾ ਆਇਆ ਹੈ, ਮਾਮਾ ਦੇ ਬੱਬਰ ਸ਼ੇਰ ਕੋਲ ਰਹੇ ਆ। ਇਹ ਵੀ ਸੋਹਣਿਆ।
ਅਰਜਨ ਸ਼ਖਸੀਅਤਾਂ ਸਾਡੇ ਦਰਮਿਆਨ ਪਹੁੰਚੀਆਂ, ਪੰਜਾਬੀ ਮਾਂ ਬੋਲੀ ਦੇ ਉੱਭਰਦੇ ਬੁਲਾਰੇ, ਬਹੁਤ ਤਗੜੇ ਬੁਲਾਰੇ ਐਦਾਂ ਦੇ ਪਹਿਲਵਾਨਾਂ ਦੇ ਕਿ ਭਾਗਾਂ ਵਾਲਾ ਮੈਂ ਆ, ਭਾਗਾਂ ਵਾਲੇ ਪਹਿਲਵਾਨ ਹੈ, ਭਾਗਾਂ ਵਾਲੀਆਂ ਪਹਿਲਵਾਨਾਂ ਦੀਆਂ ਮਾਵਾਂ ਜਿਨ੍ਹਾਂ ਨੇ ਅੱਜ ਬਲੀ ਪੁੱਤਾਂ ਨੂੰ ਜਨਮ ਦਿੱਤਾ, ਜੋ ਕਿ ਪਟਿਆਲੇ ਦੀ ਧਰਤੀ ਤੇ ਅੱਜ ਆਪਣੇ ਜ਼ੋਰ ਦਿਖਾਲਣਗੇ ਕਿ ਬੱਲੇ ਬੱਲੇ ਹੋਈ ਪਈ ਹੈ ਕਿ ਕੁਸ਼ਤੀ ਤੇ ਨੋਟ ਵੀ ਵਰਨੇ ਸ਼ੁਰੂ ਹੋ ਗਏ ਹੈ। ਅਮਰਤ ਸ਼ੋਕਰ, ਦਿਲਸਾਜ ਸਿੰਘ, ਗੁਰਮਨ ਸ਼ੋਕਰ, ਭੱਲਾ ਬੇੜ ਤੋਂ ਕਹਿੰਦੇ 1100 ਰੁਪਈਆ ਦਿੱਤਾ ਜਾਣਾ, ਨਾਲ ਪਟਕਾ ਜਿਹੜਾ ਪਹਿਲਵਾਨ ਜੇਤੂ ਹੈ। ਕਿ ਕੁਸ਼ਤੀ ਤੇ ਨੋਟ ਵੀ ਵਰਨੇ ਸ਼ੁਰੂ ਹੋ ਗਏ ਹੈ ਕਿ NRI ਵੀਰਾਂ ਨੇ ਆਪਣੇ ਫੋਨ ਕੱਢ ਲਏ ਹੈ ਕਿ 24 NRI ਵੀਰਾਂ ਨੇ ਆਪਣੇ ਫੋਨ ਕੱਢ ਲਏ ਹੈ ਕਿ ਕਹਿੰਦੇ ਦੇਖਦੇ ਆ ਕੌਣ ਜਿੱਤਦਾ, ਕੌਣ ਹਾਰਦਾ। ਇਹ ਤਾਂ ਸਮੇਂ ਦੀਆਂ ਬਾਤਾਂ ਹੈ। Jassa patti ਹਿੰਦ ਕੇਸਰੀ ਮੱਲ ਹੈ, ਦੂਜੇ ਪਾਸੇ ਵੀ ਤਗੜੇ ਮੱਲ ਹੈ। ਦੇਖਦੇ ਕੌਣ ਜਿੱਤਦਾ, ਕੌਣ ਹਾਰਦਾ। ਅਗਲੇ ਸਾਲ ਬੁਲਟ ਮੋਟਰਸਾਈਕਲ ਦਿੱਤਾ ਜਾਣਾ ਤੇ ਸਪਲੈਂਡਰ ਮੋਟਰਸਾਈਕਲ ਦਿੱਤਾ ਜਾਣਾ, ਨਾਲ 1 ਲੱਖ ਰੁਪਈਆ ਦਿੱਤਾ ਜਾਣਾ। ਇਹ ਤਾਂ
ਦੰਗਲ ਕਮੇਟੀ ਦੇ ਅਹੁਦੇਦਾਰ ਸਾਹਿਬਾਨ ਸਾਡੇ ਦਰਮਿਆਨ ਪੁੱਜੇ ਆ, ਜਿਨ੍ਹਾਂ ਨੇ ਆਲਟੋ ਗੱਡੀ ਦੇ ਉੱਤੇ ਕੁਸ਼ਤੀ ਜਿਹੜੀ ਗੁੱਗਾ ਪੀਰ ਜੀ ਦੇ ਨਾਂ ਦੇ ਉੱਤੇ ਉਹ ਕੁਸ਼ਤੀ ਆਲਟੋ ਦੇ ਉੱਤੇ ਕਰਵਾਈ ਸੀ, ਪਰ ਕਿਸੇ ਵਜ੍ਹਾ ਕਰਕੇ ਉਹ ਕੁਸ਼ਤੀ ਦਾ ਰਿਜ਼ਲਟ ਜਿਹੜਾ ਨਹੀਂ ਨਿਕਲਿਆ। ਸਾਡੇ ਸਤਿਕਾਰਯੋਗ ਦਰਸ਼ਨ ਸਿੰਘ ਜੀ ਠੇਕੇਦਾਰ ਸਾਹਿਬ ਉਹ ਪੁੱਜੇ ਆ, ਐਲਾਨ ਕਰਾਉਂਦੇ ਆ, ਉਹ ਗੱਡੀ ਜਿਹੜੀ ਹੋਲਡ ਕਰ ਦਿੱਤੀ ਹੈ, ਉਹ ਅਗਲੇ ਸਾਲ ਦਿੱਤੀ ਜਾਏਗੀ। ਉਹ ਕੁਸ਼ਤੀ ਜਿਹੜੀ ਅਗਲੇ ਸਾਲ ਦੁਬਾਰਾ ਬੰਨ੍ਹੀ ਜਾਏਗੀ। ਬਹੁਤ ਬਹੁਤ ਰਿਣੀ ਹੈ। ਮਹਿਤਪੁਰ ਲਦਨੀ ਸਰਦਾਰ ਦਰਸ਼ਨ ਸਿੰਘ ਜੀ ਠੇਕੇਦਾਰ ਸਾਹਿਬ ਖੜੇ ਹੈ। ਬਹੁਤ ਬਹੁਤ ਧੰਨਵਾਦ ਹੈ। ਅੱਜ ਦੀ ਕੁਸ਼ਤੀ ਦਾ ਛਿੜਿਆ ਹੋਇਆ ਵੱਡਾ ਗੁਲਾਬ ਹੈ ਪਹਿਲਵਾਨ ਜੀ, ਬਹੁਤ ਬਹੁਤ ਧੰਨਵਾਦ ਹੈ। ਤਿੰਨ ਤਿੰਨ ਵੈਬਸਾਈਟਾਂ, ਚਾਰ ਚਾਰ ਕੈਮਰੇ ਅੱਜ ਕਵਰੇਜ ਕਰ ਰਹੇ ਆ ਦੁਨੀਆ ਦੀ ਬੰਬ ਕੁਸ਼ਤੀ। ਮੋਨੂ ਦਹੀਆ ਦਿੱਲੀ ਤੇ ਆਹ Jassa patti. ਐਨ ਜੇ ਗੱਲ ਕਰੀਏ ਪੱਟੀ ਐਕਸਪ੍ਰੈਸ ਦੁਨੀਆ ਦੇ ਉੱਤੇ ਬੱਬਰ ਸ਼ੇਰਾਂ ਦੇ ਵੱਡੇ ਨਾਮ ਨੇ ਹੈ ਕਿ ਸਾਰਾ ਸਾਰਾ ਦਿਨ ਹੱਥ ਨਹੀਂ ਰੱਖਦੀਆਂ ਕਿ ਖੁਰਾਕ ਇਹਨਾਂ ਪਹਿਲਵਾਨਾਂ ਨੂੰ ਜੋ ਖਵਾਉਂਦੀਆਂ ਨਾ ਥੱਕਦੀਆਂ, ਕਿ ਜਿਨ੍ਹਾਂ ਸਿਰ ਤੇ ਬਣ ਗਏ ਚੀਮਿਆਂ, ਅੱਜ ਇਹ ਟੌਪ ਦੇ ਪਲੇਅਰ ਨੇ। ਮੈਂ ਸੱਚ ਆਖਾਂ ਮੇਰੇ ਮਿੱਤਰੋ, ਇਹਨਾਂ ਦੀਆਂ ਮਾਵਾਂ ਦਲੇਰ ਨੇ। ਇੱਕ ਇੱਕ ਤਾੜੀ ਆਪੋ ਆਪਣੀ ਮਾਂ ਕਰਕੇ ਜ਼ਰੂਰ ਲਾ ਦਈਏ। ਜਗਤ ਦਿਖਾਇਆ ਮਾਂ, ਚੱਕ ਮਾਈਕ।
ਬਈ ਵਾਹ, ਇੱਕ ਵਾਰ ਆਪਣੀ ਮਾਵਾਂ ਲਈ ਵਾਕਈ ਦਿਲੋਂ ਤਾੜੀ ਲਾ ਦਈਏ, ਜਿਨ੍ਹਾਂ ਨੇ ਸਾਨੂੰ ਇਹ ਜਗਤ ਦਿਖਾਇਆ। ਬਈ ਵਾਹ, ਲੱਗਿਆ ਹੋਇਆ ਜ਼ੋਰ ਪਹਿਲਵਾਨਾਂ ਦਾ, ਕੌਣ ਜਿੱਤਦਾ, ਕੌਣ ਹਾਰਦਾ, ਇਹ ਤਾਂ ਸਮੇਂ ਦੀਆਂ ਬਾਤਾਂ ਨੇ, ਇਹ ਤਾਂ ਸਮਾਂ ਦੱਸੂ। ਸਮੇਂ ਦੀਆਂ ਗੱਲਾਂ ਨੇ ਕਿ ਕੌਣ ਜਿੱਤਦਾ, ਕੌਣ ਹਾਰਦਾ ਹੈ। ਲੱਗਿਆ ਹੋਇਆ ਜ਼ੋਰ ਹੈ, ਦਾਅ ਪੇਚ ਲਾਣੇ ਪੈਣੇ ਆ। ਕਰੋ ਫੈਸਲਾ ਕੁਸ਼ਤੀ।
ਇਹ ਤਾਂ ਟਾਈਮ ਟਾਈਮ ਦੀ ਗੱਲ ਹੈ। ਅੱਜ ਪਤਾ ਲੱਗਣਾ ਕਿਹਦੇ ਘਰ ਦੀ ਸ਼ਿੰਗਾਰ ਵਰਦਾ ਬੁਲਟ ਮੋਟਰਸਾਈਕਲ। ਇਹ ਤਾਂ ਸਮਾਂ ਦੱਸੂ ਕਿ ਸਮੇਂ ਦੀਆਂ ਬਾਤਾਂ। ਲੱਗਿਆ ਹੋਇਆ ਜ਼ੋਰ, ਬੱਲੇ ਬੱਲੇ ਹੋਈ ਪਈ ਹੈ। ਦੇਖਦੇ ਕੌਣ ਬੱਲੇ ਬੱਲੇ ਕਰਾਂਦਾ। ਫੜਿਆ ਹੋਇਆ ਲਗੋਟਾ, ਦੇਖਦੇ ਕੌਣ ਕੌਣ। ਹਟ ਜਾਓ ਪਾਸੇ ਕਿ ਹਟ ਜਾਓ ਪਾਸੇ, ਹਟ ਜਾਓ ਪਾਸੇ। ਲੱਗਿਆ ਹੋਇਆ ਜ਼ੋਰ। ਅਗਲੀ ਗੱਲ ਸਾਡਾ ਵੱਡਾ ਵੀਰ ਕਰੇਗਾ।
ਵਾਹ, ਵਾਕਈ ਸਵਾਦ ਵੱਜਿਆ ਹੋਇਆ ਹੈ ਅੱਜ ਦੇ ਕੁਸ਼ਤੀ ਦੰਗਲ ਦਾ। ਆਓ ਦੇਖੋ ਕੀ ਬਣਦਾ, ਕੀ ਜੁੜਦਾ ਹੈ ਅੱਜ ਦੇ ਕੁਸ਼ਤੀ ਦੰਗਲ ਦੇ ਵਿੱਚ। ਉਧਰ ਜੱਸੇ ਨੇ ਰੱਖਿਆ ਹੋਇਆ ਗੋਡਾ, ਦੁਨੀਆ ਦੀ ਬਿਹਤਰੀਨ ਕਰੀਮ ਖੜੀ ਹੈ, ਦੁਨੀਆ ਨੂੰ ਨਜ਼ਾਰਾ ਪੂਰਾ ਆ ਰਿਹਾ ਹੈ। ਆਓ ਚੀਮੇ ਵਾਲਾ ਮੌਕੇ ਤੇ ਸ਼ੇਰ ਸੁਣਾ ਰਿਹਾ ਹੈ। ਆਓ ਨਜ਼ਾਰਾ ਜਿਹੜਾ ਪੂਰਾ ਆ ਰਿਹਾ ਹੈ ਕਿ ਤਪਦੀਆਂ ਲੋਹਾਂ 'ਚ ਜਿੰਦ ਸਾੜਨੀ ਪੈਂਦੀ ਹੈ, ਕਿ ਤਕੜੇ ਮੱਲਾਂ ਦੀ ਕੰਡ ਝਾੜਨੀ ਪੈਂਦੀ ਹੈ, ਹਰ ਜੋੜ 'ਚ ਚੀਮਿਆਂ ਮੱਲ ਮਾਰਨੀ ਪੈਂਦੀ ਹੈ, ਕਿ ਸੌਖੇ ਨਹੀਂ ਉਹ ਮਿਲਦੇ ਛੋਟੇ ਭਾਈ, ਪਹਿਲਵਾਨੀ 'ਚ ਕਿਤਾਬ ਮਿਹਨਤ ਕਰਨੀ ਪੈਂਦੀ ਹੈ। ਅੱਜ ਵੱਡੀਆਂ ਮਿਹਨਤਾਂ ਦੀ ਗੱਲ ਹੈ। ਮੋਨੂ ਦਈਆ ਤੇ Jassa patti ਦੇ ਵੱਲ ਹੈ।
ਬਈ ਵਾਹ, ਲੱਗਿਆ ਹੋਇਆ ਜ਼ੋਰ ਹੈ, ਧੌਣ ਤੇ ਧਰੀ ਹੋਈ ਕੂਹਣੀ ਹੈ, ਲਗੋਟਾ ਫੜਿਆ ਹੋਇਆ। ਦੇਖਦੇ ਕੌਣ ਜਿੱਤਦਾ ਕੌਣ ਹਾਰਦਾ। ਕਿ ਸਾਨ ਭਲਵਾਨ ਦਾ ਨਹੀਂ ਜ਼ੋਰ ਨਾਪੀਦਾ ਹੁੰਦਾ, ਬੰਬ ਦੇ ਧਮਾਕੇ ਜਿੰਨਾ ਰੌਲਾ ਥਾਪੀਦਾ ਹੁੰਦੀ। ਕਰਮਾਂ ਵਾਲੀ ਮਾਂ ਜਿਹੜੀ ਜੰਮੇ ਭਲਵਾਨ 19 ਇੰਚ ਦਾ।
ਹੈਲੋ ਹੈਲੋ, ਬਹੁਤ ਹੀ ਸਿਰੇ ਦਾ ਮੁਕਾਬਲਾ ਚੱਲ ਰਿਹਾ। ਦੇਖੋ ਕੋਈ ਤਾਰ ਤੂਰ ਤਾਂ ਨਹੀਂ ਹਿੱਲ ਗਈ। ਬਹੁਤ ਹੀ ਸਿਰੇ ਦਾ ਮੁਕਾਬਲਾ ਚੱਲ ਰਿਹਾ, ਤੁਹਾਡੀਆਂ ਅੱਖਾਂ ਦੇ ਸਾਹਮਣੇ ਲੱਗਿਆ ਹੋਇਆ ਵੱਡਾ ਜ਼ੋਰ। ਜੱਸਾ ਉੱਪਰ ਵੱਲੋਂ ਆ ਰਿਹਾ ਹੈ ਔਰ ਮੋਨੂ ਦਈਆ ਥੱਲੇ ਡੇਂਜਰ ਜ਼ੋਨ ਦੇ ਵਿੱਚ ਚੱਲ ਰਿਹਾ ਹੈ। ਬੜੀ ਸ਼ਾਂਤੀ ਦੇ ਨਾਲ ਦਰਸ਼ਕ ਵੀਰ ਖੜੇ ਨੇ। ਆਓ ਦੇਖ ਲੈ ਪਹਿਲਵਾਨੀ ਦੀ ਬਣ ਤਕਦੀਰ ਖੜੇ ਨੇ। ਸੁਰਜੀਤ ਸਿੰਘ ਜੀ ਖੰਡੂਪੁਰ ਨਜ਼ਾਰਾ ਤੱਕ ਰਹੇ ਹੈ ਅੱਜ ਦੇ ਕੁਸ਼ਤੀ ਦੰਗਲ ਦਾ। ਬੱਲੇ ਬੱਲੇ ਜਿਹੜੀ ਹੋ ਰਹੀ ਹੈ। ਵੱਡਾ ਧੰਨਵਾਦ ਸਹੋਤਾ ਫੈਮਿਲੀ, ਵੱਡਾ ਧੰਨਵਾਦ ਸਰਦਾਰ ਗੁਰਦੇਵ ਸਿੰਘ ਜੀ, ਬਹੁਤ ਬਹੁਤ ਰਹਿਣੀ ਅੱਜ ਦੇ ਕੁਸ਼ਤੀ ਦੰਗਲ ਦੇ ਜਿਨ੍ਹਾਂ ਵੀਰਾਂ ਨੇ ਐਨ ਜੇ ਗੱਲ ਕਰੀਏ ਵੱਡੇ ਨਾਮਣੇ ਪਾਏ ਹੈ। ਆਹ ਦੁਨੀਆ ਦੇ ਕੋਨੇ ਕੋਨੇ ਤੋਂ ਚੀਮਿਆਂ ਦੇਖ ਲਾ ਮੱਲ ਸੱਦ ਕੇ ਲਿਆਏ ਹੈ। ਅੱਜ ਮੰਡਿਆਣੀ ਪਿੰਡ ਦੀ ਧਰਤੀ ਤੇ ਸੱਦਿਆ। ਆਹ ਜੇ ਗੱਲ ਕਰੀਏ ਵੱਡਾ ਸਟਾਰ ਸਜਿਆ ਹੋਇਆ ਹੈ। ਦੇਖਿਓ ਸਾਊਂਡ ਮਾੜਾ ਚੈੱਕ ਕਰਿਓ ਸਾਨੂੰ ਭਾਜੀ।
ਇਹ ਪੰਜਾਬ ਦਾ ਨੰਬਰ 1 ਸੁਪਰ ਡੂਪਰ ਮੇਲਾ ਬਣ ਚੁੱਕਿਆ। ਕਹਿੰਦੇ ਮੰਡਿਆਣੀ ਪਿੰਡ ਦੀ ਹਰ ਪਾਸੇ ਚਰਚੇ ਹੈ, ਬੱਚੇ ਬੱਚੇ ਦੀ ਜ਼ੁਬਾਨ ਤੇ ਅੱਜ ਕਿੱਥੇ ਮੇਲਾ? ਮੰਡਿਆਣੀ ਪਿੰਡ ਮੇਲਾ।
ਇੱਥੋਂ ਮੋਨੂ ਨਿਕਲਿਆ ਆ, ਉੱਥੋਂ ਨਿਕਲਣਾ ਖਾਲੀ ਦਾ ਵਾਰਾ ਨਹੀਂ। ਇੱਕ ਵਾਰੀ ਤਾੜੀ ਮਾਰ ਦਿਓ, ਜੱਸੇ ਦੇ ਥੱਲਿਓਂ ਨਿਕਲਿਆ ਮੁੰਡਾ। ਆਓ ਬੱਲੇ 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 ਬੱਲੇ, ਵਾਹ! ਸਾਊਂਡ ਚਲਾ ਦਿਓ ਭਾਜੀ।
ਬਈ ਵਾਹ, ਇਹ ਦੋਨਾਂ ਪਹਿਲਵਾਨਾਂ ਦਾ ਜ਼ੋਰ ਲੱਗਿਆ ਪਿਆ। ਇੱਕ ਤਾਂ ਤਜਰਬਾ ਬੋਲਦਾ, ਇੱਕ ਦੀ ਮਿਹਨਤ ਬੋਲਦੀ ਹੈ। ਇੱਕ ਪਾਸੇ ਜੱਸਾ, ਇੱਕ ਪਾਸੇ ਸੋਨੂ ਹੈ। ਕਹਿੰਦੇ ਆਪਣੇ ਸਮੇਂ ਦੇ ਸਟਾਰ ਪਲੇਅਰ ਹੈ, ਜਿਹੜੀ ਵੱਡੇ ਵੱਡੇ ਪਹਿਲਵਾਨਾਂ ਨੂੰ ਚਿੱਤ ਕੀਤਾ ਹੈ। ਅੱਜ ਦੇਖਦੇ ਕੌਣ ਜਿੱਤਦਾ ਕੌਣ ਹਾਰਦਾ।
ਇਹ ਤਾਂ ਸਮੇਂ ਦੀਆਂ ਬਾਤਾਂ, ਸਮਾਂ ਦੱਸੂ ਕੌਣ ਜਿੱਤਦਾ, ਕੌਣ ਹਾਰਦਾ। ਇੱਕ ਦੇ ਤਜਰਬੇ ਬੋਲਦੇ ਆ, ਇੱਕ ਦੀ ਮਿਹਨਤ ਬੋਲਦੀ ਹੈ। ਬਈ ਵਾਹ, ਆਹ ਤਾਂ ਸਵਾਦ ਏ ਆ ਗਿਆ ਯਾਰ, ਸਾਊਂਡ ਚੱਲ ਪਈ ਹੈ, ਹੁਣ ਸਵਾਦ ਆਣਾ ਹੈ ਕੁਸ਼ਤੀ ਦਾ। ਕਰੋ ਗੱਲ ਭਾਜੀ ਅਗਲੀ।
ਵਾਹ, ਵਾਕਈ, ਵਾਕਈ, ਜਿਵੇਂ ਪਹਿਲਾਂ ਅਨਾਉਂਸ ਕੀਤਾ ਵੀ 25 ਮਿੰਟ ਖੁੱਲ੍ਹੀ ਕੁਸ਼ਤੀ ਜਿਹੜੀ ਹੋਣੀ ਹੈ, ਔਰ ਖੁੱਲ੍ਹੀਆਂ ਕੁਸ਼ਤੀਆਂ ਦੇ ਖੁੱਲ੍ਹੇ ਦਾਅ ਪੇਚ ਹੋਣੇ ਹੈ। ਇਹ ਸਾਰੇ ਪਹਿਲਵਾਨ ਜਿਹੜੇ ਐਨ ਜੇ ਗੱਲ ਕਰੀਏ ਅੱਜ ਦੀ ਕੁਸ਼ਤੀ ਦੰਗਲ ਦੇ ਉੱਤੇ ਚੱਲਦਾ ਹੋਇਆ ਵੱਡੇ ਮੁਕਾਬਲੇ ਦੀਆਂ ਬਾਤਾਂ, ਕੁਝ ਹੀ ਪਲ ਜਿਹੜੇ ਲੰਘ ਗਏ ਆ, ਕੁਝ ਲੰਘਣ ਵਾਲੇ ਆ। ਆਹ ਦੁਨੀਆ ਤੇ ਇਤਿਹਾਸ ਦੇਖ ਲਿਆ, ਮੰਡਿਆਣੀ ਵਾਲੇ ਆ, ਸੱਜਣ ਵਾਲੇ ਆ। ਅੱਜ ਦੇ ਕੁਸ਼ਤੀ ਦੰਗਲ ਦੇ ਉੱਤੇ ਸਾਡੇ ਭਰਾ ਅਸ਼ਵਨੀ ਪਹਿਲਵਾਨ ਦਾ ਵੀ ਵੱਡਾ ਧੰਨਵਾਦ ਹੈ, ਜਿਸ ਵੀਰ ਨੇ ਇੱਕ ਨਿੱਘੇ ਸੱਦੇ ਤੇ ਦੁਨੀਆ ਦੇ ਵੱਡੇ ਵੱਡੇ ਮੱਲ ਪੁੱਜੇ ਆ। ਅੱਜ ਰਵੀ ਰਾਈਏਵਾਲ ਦੀ ਕੁਸ਼ਤੀ ਆਲਟੋ ਕਾਰ ਦੇ ਉੱਤੇ ਸੀ, ਪਰ ਅਸ਼ਵਨੀ ਨਾਲ ਪਿਆਰ ਹੈ ਔਰ ਨਿੱਘੇ ਸੱਦੇ ਫਤਿਹ ਤੇ ਭਰਾ ਨੇ ਕੁਸ਼ਤੀ ਆਪਣੇ ਪਿੰਡ ਕਰਵਾਈ। ਇੱਕ ਵਾਰੀ ਅਸ਼ਵਨੀ ਭਰਾ ਦੇ ਨਾਂ ਤੇ ਤਾੜੀ ਜ਼ਰੂਰ ਲਾ ਦਈਏ। ਲੈ ਵੀ ਅਸ਼ਵਨੀ, ਫਤਿਹ ਸਾਂਝੀ ਕਰਦੀਂ ਭਰਾ। ਵਾਕਈ। ਬਹੁਤ ਬਹੁਤ ਪਿਆਰ ਤੇ ਸਤਿਕਾਰ ਭਰਾ ਨੂੰ ਅੱਜ ਦੇ ਕੁਸ਼ਤੀ ਦੰਗਲ ਦੀ। ਵਾਇਸ ਅਪ ਕਰ ਦਿਓ, ਬਹੁਤ ਹੀ ਸਿਰੇ ਦਾ ਮੁਕਾਬਲਾ। ਹਾਂਜੀ।
ਵਾਕਈ ਅਸ਼ਵਨੀ ਭਲਵਾਨ ਦੇ ਨਾਂ ਤੇ ਜ਼ੋਰਦਾਰ ਤਾੜੀ ਮਾਰ ਦਈਏ। ਇਹਨੇ ਵੱਡੇ ਵੱਡੇ ਭਲਵਾਨ ਬਣਾਏ ਆ। ਨਾਲੇ ਸਰਦਾਰ ਸੁਰਜੀਤ ਸਿੰਘ ਜੀ ਯੂਕੇ ਵਾਲੇ ਸੱਦੇ ਪੱਤਰ ਦਿੱਤੇ। ਬਈ ਵਾਹ।
ਵਾਹ, ਕੁਸ਼ਤੀ ਗਰਮ ਹੋ ਗਈ ਹੈ, ਗਰਮ ਹੋ ਗਈ ਹੈ। 206 ਤੇ 206, 412 ਹੱਡੀਆਂ ਦਾ ਜ਼ੋਰ ਲੱਗਦਾ ਹੈ। ਆਹ ਦੁਨੀਆ ਕਹਿੰਦੀ ਕੁਸ਼ਤੀ ਚੱਲ ਰਹੀ ਹੈ, ਕੁਸ਼ਤੀ ਨਹੀਂ, ਮੱਲ ਯੁੱਧ ਚੱਲ ਰਿਹਾ ਹੈ। ਆਹ ਮੱਲਾਂ ਦੀ ਮੱਲ ਯੁੱਧ ਦੀ ਤਾੜੀ ਚੱਲ ਰਹੀ ਹੈ, ਚੱਲਦਾ ਹੋਇਆ ਵੱਡਾ ਮੁਕਾਬਲਾ ਹੈ।
ਵਾਕਈ ਕਿ ਮੈਗੀਆਂ ਨਾਲ ਕਿੱਥੋਂ ਭਲਵਾਨ ਰੱਜਦੇ, ਮਿੱਤਰੋ ਜਹਾਜ਼ਾਂ ਨੂੰ ਨਹੀਂ ਰੋੜੇ ਵੱਜਦੇ, ਅੜੇ ਨਾ ਭੜਕ ਮੋਹਰੇ ਕਦੇ ਡਿਗਰੀ, ਕਿ ਚੋਰਾਂ ਮੂਹਰੇ ਅੜਦੇ ਨਹੀਂ ਜਿੰਦੇ ਸੋਹਣਿਆ। ਮਾਵਾਂ ਦੀਆਂ ਛਾਤੀਆਂ ਚੋਂ ਮਿਲੇ ਜੇ ਦਲੇਰੀ, ਉਹ ਪੈਕਟਾਂ ਦੇ ਦੁੱਧ ਕਿੱਥੇ ਦਿੰਦੇ ਸੋਹਣਿਆ।
ਥੋੜ੍ਹੀ ਜਿਹੀ ਸੋਨੂ ਬਾਈ ਆਵਾਜ਼ ਚੈੱਕ ਕਰਦੀ, ਥੋੜ੍ਹੀ ਜਿਹੀ ਈਕੋ ਵਧਾ ਦਿਓ। ਬਹੁਤ ਬਹੁਤ ਰਿਣੀ ਆਂ, ਬਹੁਤ ਬਹੁਤ ਧੰਨਵਾਦ ਹੈ ਸਾਡੇ ਸਾਰੇ ਪ੍ਰਬੰਧਕਾਂ ਦੇ। ਥੋੜ੍ਹੀ ਜਿਹੀ ਵਾਇਸ ਅਪ ਕਰ ਦਿਓ। ਬਹੁਤ ਬਹੁਤ ਧੰਨਵਾਦ ਹੈ। ਕਹਿੰਦਾ ਪਾਰਟੀ ਬਾਜੀ ਤੋਂ ਉੱਤੇ ਉੱਠੋ, ਪੈਰ ਧਰਨਾ ਪੈਂਦਾ ਹੈ। ਹਰ ਇੱਕ ਆਏ ਗਏ ਇਨਸਾਨ ਦਾ ਮਾਨ ਸਨਮਾਨ ਕਰਨਾ ਪੈਂਦਾ ਹੈ ਕਿ ਚੀਮਾ ਬੇਨੀਤੇ ਨਹੀਂ ਹੋਈਦਾ, ਨੀਤ ਰੱਜਣੀ ਚਾਹੀਦੀ ਹੈ। ਜੇ ਛਿੰਝ ਵਧੀਆ ਲੱਗੀ ਹੈ, ਮੜਿਆਣੀ ਪਿੰਡ ਦੀ ਤਾੜੀ ਵੱਜਣੀ ਚਾਹੀਦੀ ਹੈ। ਇੱਕ ਵਾਰੀ ਤਾੜੀ ਮਾਰ ਦਿਓ ਮੜਿਆਣੀ ਪਿੰਡ ਦੀ ਚੜ੍ਹਦੀ ਕਲਾ ਵਾਸਤੇ। ਬਹੁਤ ਹੀ ਡੇਂਜਰ ਜ਼ੋਨ ਦੇ ਵਿੱਚ ਚੱਲਦਾ ਹੋਇਆ ਵੱਡਾ ਮੁਕਾਬਲਾ ਹੈ। ਜੱਸਾ ਪਹਿਲਵਾਨ ਔਰ ਐਨ ਜੇ ਗੱਲ ਕਰੀਏ ਮੋਨੂ ਦਹੀਏ ਦੇ ਵਿਚਕਾਰ ਚੱਲਦਾ ਹੋਇਆ।